ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਧ ਸੰਗਤ ਜੀ, ਆਪ ਸਭ ਜੀ ਨੂੰ ਬੇਨਤੀ ਆ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜਰੂਰ ਭਰਨਾ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਗੁਰਦੁਆਰਾ ਸਾਹਿਬ ਸ੍ਰੀ ਸ਼ਹੀਦਗੰਜ ਸਾਹਿਬ ਵਿਖੇ ਜਗ ਰਹੀ ਸ਼ਹੀਦਾਂ ਦੇ ਨਾਮ ਦੀ ਜੋਤ ਵਿੱਚ ਜੇਕਰ ਆਪਾਂ ਘਿਓ ਪਾਉਣੇ ਆ ਤਾਂ ਆਪਾਂ ਕਿਸ ਤਰ੍ਹਾਂ ਪਾਈਏ ਕਿ ਆਪਾਂ ਨੂੰ ਕੋਈ ਸੰਕੇਤ ਮਿਲ ਸਕੇ ਕਿ ਆਪਣੇ ਤੇ ਸ਼ਹੀਦਾਂ ਸਿੰਘਾਂ ਦੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋ ਚੁੱਕੀ ਹੈ। ਸਾਧ ਸੰਗਤ ਜੀ, ਇੱਕ ਵੀਰ ਨੇ ਆਪਣੀ ਹੱਡ ਬੀਤੀ ਸਾਡੇ ਨਾਲ ਸਾਂਝੀ ਕੀਤੀ। ਉਹਨਾਂ ਨੇ ਦੱਸਿਆ ਕਿ ਉਹ, ਉਹਨਾਂ ਦੀ ਪਤਨੀ, ਉਹਨਾਂ ਦੀ ਬੇਟੀ ਤੇ ਉਹਨਾਂ ਦਾ ਬੇਟਾ ਇੱਕ ਬਹੁਤ ਵਧੀਆ ਖੁਸ਼ਹਾਲ ਜ਼ਿੰਦਗੀ ਜੀ ਰਹੇ ਸਨ। ਉਹ ਦੱਸਦੇ ਸਨ ਕਿ ਮੈਂ ਵੀ ਕੰਮ ਤੇ ਚਲਾ ਜਾਂਦਾ ਸੀ, ਮੇਰਾ ਬੇਟਾ ਵੀ ਕੰਮ ਤੇ ਚਲਾ ਜਾਂਦਾ ਸੀ ਤੇ ਮੇਰੀ ਬੇਟੀ ਲੋਕਾਂ ਦੇ ਕੱਪੜੇ ਸਿਲਾਈ ਕਰਦੀ ਸੀ, ਜਿਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਬਹੁਤ ਵਧੀਆ ਚੱਲ ਰਿਹਾ ਸੀ ਤੇ ਮੇਰੇ ਦੋਨੋਂ ਬੱਚੇ ਵੀ ਬਹੁਤ ਸੰਸਕਾਰੀ ਸਨ। ਉਹਨਾਂ ਨੇ ਦੱਸਿਆ ਕਿ ਫਿਰ ਕੁਦਰਤ ਦੀ ਇਹੋ ਜਿਹੀ ਖੇਡ ਸਾਡੇ ਨਾਲ ਵਾਪਰੀ ਕਿ ਉਹਨਾਂ ਦੀ ਬੇਟੀ ਕਿਸੇ ਰਿਸ਼ਤੇਦਾਰ ਕੋਲ 2-3 ਦਿਨ ਲਈ ਗਈ ਸੀ, ਬਟ ਜਦੋਂ ਉਹ ਉੱਥੋਂ ਵਾਪਸ ਆਈ ਤਾਂ ਉਸ ਦਾ ਬਿਹੇਵੀਅਰ ਬਿਲਕੁਲ ਬਦਲ ਚੁੱਕਾ ਸੀ। ਉਹਨਾਂ ਨੇ ਦੱਸਿਆ ਕਿ ਉਹ ਨਾ ਤਾਂ ਸਹੀ ਤਰੀਕੇ ਨਾਲ ਸਾਡੇ ਨਾਲ ਗੱਲਬਾਤ ਕਰ ਰਹੀ ਸੀ ਤੇ ਅਜੀਬ ਅਜੀਬ ਹਰਕਤਾਂ ਕਰ ਰਹੀ ਸੀ। ਸਾਨੂੰ ਤਾਂ ਸਮਝ ਨਾ ਆਵੇ ਵੀ ਇਸ ਨੂੰ ਹੋ ਕੀ ਗਿਆ ਹੈ। ਕਹਿੰਦੇ ਹੌਲੀ ਹੌਲੀ ਤਾਂ ਗੱਲ ਇੱਥੋਂ ਤੱਕ ਵੱਧ ਗਈ ਕਿ ਇੱਕ ਦਿਨ ਮੇਰੇ ਬੇਟੇ ਨੇ ਮੇਰੀ ਬੇਟੀ ਨੂੰ ਚਪੇੜ ਮਾਰ ਦਿੱਤੀ ਤੇ ਉਸਨੇ ਅੱਗੋਂ ਮੇਰੇ ਬੇਟੇ ਨੂੰ ਇੰਨਾ ਬੁਰਾ ਭਲਾ ਕਿਹਾ ਕਿ ਜਦੋਂ ਉਹ ਕੰਮ ਤੋਂ ਵਾਪਸ ਆ ਰਿਹਾ ਸੀ ਤਾਂ ਉਸ ਦਾ ਐਕਸੀਡੈਂਟ ਹੋ ਗਿਆ ਤੇ ਉਸ ਐਕਸੀਡੈਂਟ ਨਾਲ ਉਸ ਦੀ ਰੀੜ੍ਹ ਦੀ ਹੱਡੀ ਦੀ ਕੋਈ ਨਸ ਦਬ ਗਈ, ਜਿਸ ਦੇ ਨਾਲ ਉਹ ਪੈਰਾਲਾਈਜ਼ ਹੋ ਗਿਆ ਤੇ ਉਸ ਦਾ ਹੇਠਲਾ ਧੜ ਰੁਕ ਗਿਆ। ਤੇ ਮੇਰਾ ਪੁੱਤ ਵੀ ਮੰਜੀ ਤੇ ਪੈ ਗਿਆ ਤੇ ਮੇਰੀ ਧੀ ਵੀ ਠੀਕ ਨਹੀਂ ਸੀ। ਨਾ ਹੀ ਅਸੀਂ ਡਰਦੇ ਮੇਰੀ ਬੇਟੀ ਨੂੰ ਕੁਝ ਕਹਿੰਦੇ ਸੀ ਵੀ ਅੱਗੋਂ ਪਤਾ ਨਹੀਂ ਕੀ ਰਿਪਲਾਈ ਕਰੇਗੀ। ਸਾਨੂੰ ਤਾਂ ਸਮਝ ਨਹੀਂ ਸੀ ਆ ਰਿਹਾ ਵੀ ਸਾਡੇ ਘਰੇ ਇਹ ਸਭ ਕੁਝ ਹੋ ਕੀ ਰਿਹਾ ਹੈ। ਫਿਰ ਮੈਨੂੰ ਕਿਸੇ ਨੇ ਕਿਹਾ ਕਿ ਤੇਰੀ ਬੇਟੀ ਨੂੰ ਕੋਈ ਕਸਰ ਹੋ ਗਈ ਹੈ, ਤੂੰ ਕਿਸੇ ਬਾਬੇ ਕੋਲ ਜਾ। ਉਹ ਵੀਰ ਕਹਿੰਦੇ ਕਿ ਮੈਂ ਫਿਰ ਕਿਸੇ ਨਾ ਕਿਸੇ ਕਾਲੇ ਇਲਮ ਵਾਲੇ ਬਾਬੇ ਕੋਲ ਗਿਆ। ਮੈਂ ਪੰਜਾਬ ਵਿੱਚ ਕੋਈ ਜਗ੍ਹਾ ਨਹੀਂ ਛੱਡੀ ਜਿੱਥੇ ਮੈਂ ਨਾ ਗਿਆ ਹੋਵਾਂ, ਪਰ ਮੇਰੀ ਬੇਟੀ ਨੂੰ ਕੋਈ ਫਰਕ ਨਾ ਪਿਆ। ਫਿਰ ਕਿਸੇ ਨੇ ਮੈਨੂੰ ਦੱਸਿਆ ਕਿ ਤੁਸੀਂ ਬਾਬਾ ਵਡਭਾਗ ਸਿੰਘ ਜੀ ਦੇ ਦਰ ਤੇ ਜਾਓ, ਉੱਥੇ ਅਰਦਾਸ ਬੇਨਤੀ ਕਰੋ, ਉੱਥੇ ਬਹੁਤ ਅਰਦਾਸਾਂ ਪੂਰੀਆਂ ਹੁੰਦੀਆਂ ਹਨ। ਉਸ ਵੀਰ ਨੇ ਕਿਹਾ ਕਿ ਮੈਂ ਪੰਜ ਵਾਰ ਬਾਬਾ ਵਡਭਾਗ ਸਿੰਘ ਜੀ ਦੇ ਦਰ ਤੇ ਵੀ ਗਿਆ, ਪਰ ਮੇਰੀ ਬੇਟੀ ਨੂੰ ਉੱਥੋਂ ਵੀ ਕੋਈ ਫਰਕ ਨਾ ਪਿਆ।
ਫਿਰ ਉਸ ਵੀਰ ਨੇ ਦੱਸਿਆ ਕਿ ਮੈਂ ਇੱਕ ਦਿਨ ਥੱਕ ਹਾਰ ਕੇ ਗੁਰੂ ਘਰ ਗਿਆ। ਗੁਰੂ ਘਰ ਜਾ ਕੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ, ਹੇ ਵਾਹਿਗੁਰੂ, ਤੂੰ ਹੀ ਮੈਨੂੰ ਕੋਈ ਰਸਤਾ ਦਿਖਾ, ਮੈਂ ਤਾਂ ਸਾਰੀ ਵਾਹ ਲਾ ਲਈ ਏ ਆਪਣੇ ਆਲੀ, ਪਰ ਮੇਰੀ ਬੇਟੀ ਨੂੰ ਕੋਈ ਫਰਕ ਨਹੀਂ ਪੈ ਰਿਹਾ। ਵਾਹਿਗੁਰੂ ਸੱਚੇ ਪਾਤਸ਼ਾਹ, ਸਾਡੇ ਤੇ ਕਿਰਪਾ ਕਰ। ਤੇ ਫਿਰ ਉਸ ਵੀਰ ਨੇ ਸਾਨੂੰ ਦੱਸਿਆ ਕਿ ਇੱਕ ਦਿਨ ਮੇਰਾ ਇੱਕ ਦੋਸਤ ਮੈਨੂੰ ਮਿਲਿਆ, ਜੋ ਕਿ ਇੱਕ ਅੰਮ੍ਰਿਤਧਾਰੀ ਸਿੰਘ ਹੈ। ਉਸ ਨੇ ਮੈਨੂੰ ਟੈਨਸ਼ਨ ਵਿੱਚ ਦੇਖ ਕੇ ਪੁੱਛਿਆ ਕਿ ਕੀ ਗੱਲ ਏ, ਤੂੰ ਮੈਨੂੰ ਬਹੁਤ ਪਰੇਸ਼ਾਨ ਲੱਗ ਰਿਹਾ ਏ। ਉਹ ਕਹਿੰਦੇ ਕਿ ਮੈਂ ਆਪਦੀ ਸਾਰੀ ਪਰੇਸ਼ਾਨੀ ਉਹਨੂੰ ਦੱਸੀ ਵੀ ਆਹ ਗੱਲ ਹੈ, ਮੇਰੀ ਬੇਟੀ ਨੂੰ ਕੋਈ ਕਸਰ ਹੋ ਗਈ ਹੈ ਤੇ ਮੇਰਾ ਪੁੱਤਰ ਵੀ ਮੰਜੀ ਤੇ ਪੈ ਗਿਆ ਏ ਤੇ ਮੈਂ ਉਹਨਾਂ ਦੋਨਾਂ ਦੇ ਪਿੱਛੇ ਤੁਰਿਆ ਫਿਰਦਾ ਤੇ ਸਾਡੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਹੋਇਆ ਪਿਆ ਏ। ਤੇ ਉਸ ਨੇ ਮੈਨੂੰ ਕਿਹਾ, ਤੂੰ ਫਿਕਰ ਨਾ ਕਰ, ਇੱਕ ਰਸਤਾ ਮੈਂ ਤੈਨੂੰ ਦੱਸ ਦਿੰਨਾ। ਤੂੰ ਐਦਾਂ ਕਰ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ, ਉੱਥੇ ਜਾ ਕੇ ਅਰਦਾਸ ਬੇਨਤੀ ਕਰਾ ਤੇ ਖੁਦ ਆਪ ਵੀ ਅਰਦਾਸ ਬੇਨਤੀ ਕਰ ਸ਼ਹੀਦਾਂ ਸਿੰਘਾਂ ਅੱਗੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਕਿ ਹੇ ਮਹਾਰਾਜ, ਮੈਂ ਆਪਦੀ ਬੇਟੀ ਦੇ ਨਾਮ ਦੇ ਪਾਠ ਸੁੱਖ ਕੇ ਆਪਣੀ ਬੇਟੀ ਦੇ ਕੋਲ ਮੈਂ ਇੰਨੇ ਪਾਠ ਕਰਿਆ ਕਰਾਂਗਾ, ਤੁਸੀਂ ਮੇਰੀ ਬੇਟੀ ਨੂੰ ਠੀਕ ਕਰ ਦਿਓ। ਤੇ ਉਸ ਤੋਂ ਬਾਅਦ ਦੂਜਾ ਕੰਮ, ਤੂੰ ਉੱਥੇ ਜਗ ਰਹੀ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਦੇ ਵਿੱਚ ਘਿਓ ਵੀ ਜ਼ਰੂਰ ਪਾ ਕੇ ਆਈਂ। ਜਿਵੇਂ ਜਿਵੇਂ ਜੋਤ ਵਿੱਚ ਘਿਓ ਸੜੇਗਾ, ਉਵੇਂ ਉਵੇਂ ਤੇਰੇ ਸਾਰੇ ਦੁੱਖ ਕੱਟੇ ਜਾਣਗੇ। ਉਸ ਨੇ ਮੈਨੂੰ ਕਿਹਾ ਕਿ ਤੂੰ ਇੰਨੀ ਜਗ੍ਹਾ ਤੇ ਜਾ ਆਇਆ ਏਂ, ਇੱਕ ਵਾਰ ਸ਼ਹੀਦਾਂ ਸਿੰਘਾਂ ਤੇ ਭਰੋਸਾ ਰੱਖ ਕੇ ਵੀ ਵੇਖ ਲੈ। ਇੰਨਾ ਕਹਿ ਕੇ ਫਤਿਹ ਬੁਲਾ ਕੇ ਉਹ ਮੇਰੇ ਕੋਲੋਂ ਚਲਾ ਗਿਆ। ਉਸ ਵੀਰ ਨੇ ਦੱਸਿਆ ਕਿ ਮੈਂ ਉਸੇ ਦਿਨ ਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਚਲਾ ਗਿਆ। ਉੱਥੇ ਜਾ ਕੇ ਮੈਂ ਅਰਦਾਸ ਬੇਨਤੀ ਕਰਾਈ ਤੇ ਖੁਦ ਵੀ ਸ਼ਹੀਦਾਂ ਸਿੰਘਾਂ ਅੱਗੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ ਕਿ ਮੈਂ ਪੰਜ ਜਪਜੀ ਸਾਹਿਬ ਜੀ ਦੇ ਪਾਠ ਆਪਣੀ ਬੇਟੀ ਦੇ ਕੋਲ ਰੋਜ਼ਾਨਾ ਡੇਲੀ ਕਰਿਆ ਕਰਾਂਗਾ, ਮੇਰੀ ਬੇਟੀ ਨੂੰ ਤੰਦਰੁਸਤ ਕਰ ਦਿਓ। ਤੇ ਬਾਹਰੋਂ ਘਿਓ ਲੈ ਕੇ ਵੀ ਮੈਂ ਉੱਥੇ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜਗ ਰਹੀ ਜੋਤ ਵਿੱਚ ਪਾ ਕੇ ਆਇਆ। ਉਹਨਾਂ ਨੇ ਦੱਸਿਆ ਕਿ ਮੈਂ 5 ਦਿਨ ਲਗਾਤਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਗਿਆ ਤੇ ਮੇਰੀ ਬੇਟੀ ਨੂੰ ਫਰਕ ਪੈਣਾ ਸ਼ੁਰੂ ਹੋ ਗਿਆ। ਉਹਨਾਂ ਨੇ ਦੱਸਿਆ ਕਿ ਮੈਂ 2-3 ਹਫ਼ਤੇ ਲਗਾਤਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਂਦਾ ਰਿਹਾ ਤੇ ਜੋਤ ਵਿੱਚ ਘਿਓ ਪਾ ਕੇ ਆਉਂਦਾ ਰਿਹਾ ਤੇ ਸੁਬਾਹ ਜਪਜੀ ਸਾਹਿਬ ਜੀ ਦੇ ਪੰਜ ਪਾਠ ਕਰਕੇ ਕੋਲ ਜਲ ਰੱਖ ਕੇ ਆਪਣੀ ਬੇਟੀ ਨੂੰ ਉਹ ਜਲ ਛਕਾਉਂਦਾ ਤੇ ਉਹਦੇ ਛੱਟਾ ਮਾਰਦਾ ਰਿਹਾ ਤੇ 2-3 ਹਫ਼ਤਿਆਂ ਵਿੱਚ ਮੇਰੀ ਬੇਟੀ ਬਿਲਕੁਲ ਠੀਕ ਹੋ ਗਈ। ਫਿਰ ਉਸ ਵੀਰ ਨੇ ਦੱਸਿਆ ਕਿ ਮੈਂ ਆਪਣੇ ਬੇਟੇ ਦੀ ਅਰਦਾਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਕਰਾਈ ਤੇ ਉੱਥੇ ਜਗ ਰਹੀ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਵਿੱਚ ਘਿਓ ਵੀ ਪਾਉਣਾ ਸ਼ੁਰੂ ਕਰ ਦਿੱਤਾ। ਤੇ ਉੱਥੋਂ ਜਗ ਰਹੀ ਜੋਤ ਵਿੱਚੋਂ ਘਿਓ ਦਾ ਪ੍ਰਸ਼ਾਦ ਲੈ ਕੇ ਮੈਂ ਰੋਜ਼ਾਨਾ ਘਰੇ ਆਉਣਾ, ਜਿੱਥੇ ਮੇਰੇ ਬੇਟੇ ਦੇ ਨਸ ਦੱਬੀ ਹੋਈ ਸੀ ਉੱਥੇ ਲਿਆ ਕੇ ਲਗਾ ਦੇਣਾ। ਇਵੇਂ ਮੈਂ ਲਗਾਤਾਰ ਰੋਜ਼ਾਨਾ 15-20 ਦਿਨ ਕਰਦਾ ਰਿਹਾ ਤਾਂ ਮੇਰੇ ਬੇਟੇ ਨੇ ਹੌਲੀ ਹੌਲੀ ਉੱਠਣਾ ਸ਼ੁਰੂ ਕਰ ਦਿੱਤਾ, ਥੋੜ੍ਹਾ ਥੋੜ੍ਹਾ ਆਪਣੇ ਪੈਰਾਂ 'ਤੇ ਭਾਰ ਪਾਉਣਾ ਸ਼ੁਰੂ ਕਰ ਦਿੱਤਾ। ਤੇ ਸਾਧ ਸੰਗਤ ਜੀ, ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਪੂਰਾ ਸਵਾ ਮਹੀਨਾ 40 ਦਿਨ ਰੋਜ਼ਾਨਾ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾਂਦੇ ਰਹੇ ਤੇ ਉੱਥੇ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜਗ ਰਹੀ ਜੋਤ ਵਿੱਚ ਘਿਓ ਪਾਉਂਦੇ ਰਹੇ ਤੇ ਉੱਥੋਂ ਘਿਓ ਦਾ ਪ੍ਰਸ਼ਾਦ ਲਿਆ ਕੇ ਆਪਣੇ ਬੇਟੇ ਦੀ।